ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ। ਆਪ ਸਭ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਆਪਣੇ ਘਰੇ ਖੁਸ਼ੀਆਂ ਮਾਣੋ। ਇਹ ਵੀਡੀਓ ਉਹਨਾਂ ਲਈ ਹੈ ਜੀ ਜੋ ਜ਼ਿੰਦਗੀ 'ਚ ਹਾਰ ਚੁੱਕੇ ਆ, ਜਾਂ ਬਿਮਾਰੀਆਂ ਕਰਕੇ ਜਾਂ ਰਿਸ਼ਤਿਆਂ ਕਰਕੇ ਜਾਂ ਕਿਸੇ ਹੋਰ ਪ੍ਰੋਬਲਮਾਂ ਕਰਕੇ ਜ਼ਿੰਦਗੀ 'ਚੋਂ ਹਾਰੇ ਬੈਠੇ ਆ। ਹਾਰੇ ਜਾਣੀ ਕਿ ਕੰਮ ਤਾਂ ਆਪਾਂ ਕਰਦੇ ਹਾਂ ਘਰ ਦਾ, ਸਾਰਾ ਹੀ ਕਰਦੇ ਆ, ਸਾਰੇ ਹੀ ਕਰਦੇ ਆ, ਕਿਉਂਕਿ ਮਨ ਕਰੇ ਜਾਂ ਨਾ ਕਰੇ ਘਰ ਦੀਆਂ ਜ਼ਿੰਮੇਵਾਰੀਆਂ ਤਾਂ ਸਾਰੇ ਨਿਭਾਉਂਦੇ ਆ ਜੀ। ਬੱਚੇ ਭੇਜਣੇ ਆ ਸਕੂਲ ਜਾਂ ਬੱਚੇ ਵੱਡੇ ਆ ਡਿਊਟੀਆਂ 'ਤੇ ਜਾਂਦੇ ਆ, ਕੁਛ ਵੀ ਕਰਨਾ ਘਰ ਦੇ ਵਿੱਚ ਕੰਮ ਤਾਂ ਸਾਰੇ ਕਰਦੇ ਆ, ਆਪਣੀਆਂ ਡਿਊਟੀਆਂ ਤਾਂ ਸਾਰੇ ਨਿਭਾਉਂਦੇ ਆ। ਪਰ ਪੰਗਾ ਇਹ ਹੈ ਨਾ ਵੀ ਜਦੋਂ ਬੰਦੇ ਦਾ ਅੰਦਰੋਂ ਮਨ ਨਾ ਹੋਵੇ, ਬੰਦੇ ਦਾ ਅੰਦਰੋਂ ਮਨ ਖਤਮ ਹੋਇਆ ਹੋਵੇ, ਉਦੋਂ ਡਿਊਟੀਆਂ ਨਿਭਾਉਣੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਹੋ ਜਾਂਦੀਆਂ। ਜਦੋਂ ਆਪਣੀ ਅੰਦਰਲੀ ਅੰਤਰਾਤਮਾ ਖੁਸ਼ ਨਾ ਹੋਵੇ ਤਾਂ ਡਿਊਟੀਆਂ ਨਿਭਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਉਹ ਇਹ ਵੀਡੀਓ ਉਹਨਾਂ ਲਈ ਹੈ ਵੀ ਜਿਹੜੇ ਜ਼ਿੰਦਗੀ 'ਚ ਜਮਾਂ ਹਾਰੇ ਬੈਠੇ ਆ, ਦਿਲ ਸਿੱਟੀ ਬੈਠੇ ਆ ਕਾਸੇ ਕਾਰਨ ਵੀ, ਵਿਦ ਬਿਮਾਰੀਆਂ ਬਮੂਰੀਆਂ, ਉਹਨਾਂ ਲਈ ਇਹ ਵੀਡੀਓ ਮੇਰੀ। ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ ਮੈਂ, ਜਿਉਂਦੀ ਜਾਗਦੀ ਤਸਵੀਰਾਂ ਤੁਹਾਡੇ ਸਾਹਮਣੇ। ਦੇਖੋ ਜੀ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਮੈਂ ਕੋਈ ਵੀ ਗੱਲ ਵਿਊ ਲੈਣ ਦੇ ਚੱਕਰ 'ਚ ਨਹੀਂ ਬਣਾਉਂਦੀ, ਚਾਹੇ ਮੇਰਾ ਨੁਕਸਾਨ ਹੋਵੇ ਚਾਹੇ ਮੇਰਾ ਫਾਇਦਾ ਹੋਵੇ। ਜੇ ਮੈਂ ਗੱਪ ਸੜੱਪ ਮਾਰ ਕੇ ਵੀਡੀਓ ਬਣਾਉਣੀਆਂ ਹੋਣ ਨਾ ਜੀ, ਤਾਂ ਮੇਰੀ ਵੀਡੀਓ ਦੇ ਉੱਪਰ ਵੀ 50-50 ਹਜ਼ਾਰ ਵਿਊ ਆਇਆ ਕਰਨ। ਮੇਰੀ ਵੀਡੀਓ ਦਾ ਵਿਊ ਕਿੰਨਾ ਕੁ ਆਉਂਦਾ? ਵੱਧ ਤੋਂ ਵੱਧ 500, 1000, 1500, 2000, ਇਹ ਤੋਂ ਵੱਧ ਨਹੀਂ ਆਉਂਦਾ। ਮੈਨੂੰ ਉਹ ਚੀਜ਼ ਦੀ ਕੋਈ ਚੱਕਰ ਨਹੀਂ, ਕਿਉਂਕਿ ਮੈਂ ਸੰਤੁਸ਼ਟ ਹੁੰਦੀ ਹਾਂ, ਖੁਸ਼ ਹੁੰਦੀ ਹਾਂ ਵੀ ਲੋਕ ਜਿਹੜੇ ਮੇਰੀ ਵੀਡੀਓ ਦੇਖਦੇ ਆ ਉਹ ਤਾਂ ਮੇਰੇ ਲਈ ਖਾਸ ਆ ਨਾ, ਚਾਹੇ ਉਹ 500 ਆ, 400 ਆ। ਮੈਨੂੰ ਲੱਗਦਾ ਵੀ ਯਾਰ ਬੰਦਾ ਤਾਂ ਆਪਣੇ ਨਾਲ ਇੱਕ ਖੜ੍ਹ ਜੇ ਨਾ, ਉਹ ਵੀ ਬਹੁਤ ਹੁੰਦਾ। ਪਰ ਲੋਕ ਤਾਂ ਮੇਰੇ ਨਾਲ 2-2 ਹਜ਼ਾਰ ਮੇਰੀ ਵੀਡੀਓ ਦੇਖ ਲੈਂਦੇ ਆ ਲੋਕ, ਤੇ ਕਿੰਨੀ ਖੁਸ਼ੀ ਹੁੰਦੀ ਆ ਵੀ ਇੰਨੇ ਲੋਕ ਤਾਂ ਆਪਾਂ ਨੂੰ ਪਸੰਦ ਕਰਦੇ ਆ, ਹਨਾ। ਉਦੋਂ ਜ਼ਿੰਦਗੀ ਜਿਉਣ ਦਾ ਇੱਕ ਹੌਸਲਾ ਮਿਲਦਾ। ਹੁਣ ਤੁਹਾਨੂੰ ਮੈਂ ਦੱਸ ਰਹੀ ਹਾਂ ਆਪਦੀ ਜ਼ਿੰਦਗੀ ਦੀ ਛੋਟੀ ਜਿਹੀ ਗੱਲ, ਬਾਹਲੀ ਵੱਡੀ ਨਹੀਂ ਇਹ। ਮੇਰੇ ਇੱਕ ਚੀਜ਼ ਦੇ ਆਸਰੇ ਮੈਂ ਆਪਦੀ ਪੂਰੀ ਜ਼ਿੰਦਗੀ ਜਿਉ ਰਹੀ ਹਾਂ। ਮੇਰੀ 47 ਸਾਲ ਦੀ ਉਮਰ ਹੋ ਚੁੱਕੀ ਹੈ। ਉਹ ਕੀ ਚੀਜ਼ ਹੈ? ਉਹ ਆ ਜੀ ਹੌਸਲਾ, ਕੱਲਾ ਹੌਸਲਾ। ਮੈਂ ਕਦੇ ਹੌਸਲਾ ਨਹੀਂ ਛੱਡਿਆ ਕਦੇ ਵੀ, ਤੇ ਮੈਨੂੰ ਲੱਗਦਾ ਮੇਰੇ ਜਿੰਨੀਆਂ ਫੇਟਾਂ ਵੀ ਇੱਥੇ ਕਿਸੇ ਤੇ ਨਹੀਂ ਪਈਆਂ ਹੋਣੀਆਂ। ਉਹ ਕਿਹੜੀਆਂ ਫੇਟਾਂ ਜਿਹੜੀਆਂ ਮੇਰੇ ਤੇ ਨਹੀਂ ਪਈਆਂ? ਮਕਾ ਕਰੋ ਵੀ ਦੁਨੀਆ ਦੀਆਂ ਜੋ ਫੇਟਾਂ ਮੈਂ ਝੱਲੀਆਂ, ਕੋਈ ਐਸੀ ਫੇਟ ਨਹੀਂ ਜਿਹੜੀ ਮੈਨੂੰ ਨਾ ਪਈ ਹੋਵੇ। ਪਰ ਫਿਰ ਵੀ ਜਿਹੜਾ ਮੇਰਾ ਦਿਲ ਸੀ ਨੇ ਹੌਸਲਾ ਨਹੀਂ ਛੱਡਿਆ। ਬਸ ਇੱਕ ਉਮੀਦ ਮੇਰੀ ਜਾਗਦੀ ਰਹਿੰਦੀ ਸੀ ਵੀ ਕੋਈ ਗੱਲ ਨਹੀਂ, ਅੱਜ ਐਂ ਹੋ ਗਿਆ, ਕੱਲ੍ਹ ਨੂੰ ਐਂ ਹੋ ਜੂ, ਕੱਲ੍ਹ ਨੂੰ ਐਂ ਹੋ ਜੂ। ਪਰ ਮੇਰਾ ਇੱਕ ਰੂਲ ਆ ਜ਼ਿੰਦਗੀ 'ਚ ਵੀ ਮੈਂ ਸੱਚ ਬੋਲਣਾ ਜੀ, ਚਾਹੇ ਸੱਚ ਬੋਲਣ 'ਤੇ ਮੇਰੇ ਨਾਲ ਕੋਈ ਟੁੱਟ ਜੇ, ਚਾਹੇ ਮੈਨੂੰ ਮਾੜਾ ਕਹਿ ਜੇ, ਮਕਾ ਕਰ, ਚਾਹੇ ਮੇਰਾ ਦੁਨੀਆ 'ਚ ਜਲੂਸ ਕੱਢ ਦੇ, ਮੈਨੂੰ ਕੋਈ ਪਰਵਾਹ ਨਹੀਂ। ਆਪਾਂ ਸੱਚ ਬੋਲਦੇ ਹੁੰਦੇ ਹਾਂ। ਜਿਹਦੇ ਲਈ ਆਪਣੇ ਦਿਲ 'ਚ ਇੱਜ਼ਤ ਹੈ ਤਾਂ ਆਪਾਂ ਨੂੰ ਕਹਿ ਦਿੰਦੇ ਹਾਂ ਵੀ ਹਾਂ, ਆਪਾਂ ਤੁਹਾਡੀ ਇੱਜ਼ਤ ਕਰਦੇ ਹਾਂ। ਜਿਹਦੇ ਲਈ ਮੇਰੇ ਦਿਲ 'ਚ ਇੱਜ਼ਤ ਹੈ ਨਹੀਂ, ਆਪਾਂ ਉਹਨੂੰ ਮੂੰਹ 'ਤੇ ਕਹਿ ਦਿੰਦੇ ਵੀ ਬਈ ਨਹੀਂ, ਮੈਂ ਤੁਹਾਡੀ ਇੱਜ਼ਤ ਕਰਦੀ, ਮੈਨੂੰ ਨਹੀਂ ਚੰਗਾ ਲੱਗਦਾ, ਮੇਰੇ ਮਾੜੇ ਟਾਈਮ 'ਚ ਤੁਸੀਂ ਮੇਰਾ ਸਾਥ ਨਹੀਂ ਦਿੱਤਾ, ਇਸ ਕਰਕੇ ਤੁਸੀਂ ਮੈਨੂੰ ਨਹੀਂ ਚੰਗੇ ਲੱਗਦੇ। ਮੂੰਹ 'ਤੇ ਕਹਿ ਦਿੰਦੇ ਹਾਂ, ਇਸ ਕਰਕੇ ਬੁਰੇ ਲੱਗਦੇ ਹੋ। ਚਲੋ ਕੋਈ ਗੱਲ ਨਹੀਂ ਜੀ, ਇਹ ਤਾਂ ਦੁਨੀਆਂਦਾਰੀ ਹੈ, ਚੱਲਦਾ ਹੀ ਰਹਿੰਦਾ ਜੀ। ਲੜਾਈਆਂ ਕੇਸ ਘਰ ਨਹੀਂ ਹੈਗੀਆਂ, ਸਾਰੇ ਘਰਾਂ 'ਚ ਲੜਾਈਆਂ ਹੈਗੀਆਂ, ਤੂੰ ਤੂੰ ਮੈਂ ਮੈਂ। ਕੁਛ ਗੱਲਾਂ, ਕੁਛ ਲੋਕ ਤੁਹਾਨੂੰ ਐਸੇ ਮਿਲਣਗੇ ਜੋ ਗੱਲਾਂ ਬਣਾਉਂਦੇ ਆ, ਆਪਦੀਆਂ ਬਣਾ ਲਈਆਂ, ਆਪਦੀਆਂ ਢਾਹ ਲਈਆਂ, ਆਪਦੇ ਕੋਲੋਂ ਜੋੜ ਕੇ ਗੱਪ ਸੜੱਪ ਮਾਰ ਕੇ ਕਿਸੇ ਦੇ ਲਈ ਭੜਕਾ ਆਉਂਦੇ। ਐਸੇ ਲੋਕ ਵੀ ਹੈ ਜ਼ਿੰਦਗੀ ਦੇ ਵਿੱਚ, ਕਿਉਂਕਿ ਗੱਪ ਮਹਾਨ ਹੈ ਜੀ। ਗੱਪ ਮਾਰਨਾ ਬਹੁਤ ਸੌਖਾ ਅਤੇ ਸੋਹਣਾ ਹੁੰਦਾ, ਲੋਕ ਮਾਰਦੇ ਆ, ਪਰ ਆਪਾਂ ਇਹਨਾਂ ਚੀਜ਼ਾਂ 'ਚ ਹੈ ਨਹੀਂ ਜੀ।
ਆਪਾਂ ਜੈਸੇ ਆ ਲੋਕਾਂ ਦੇ ਸਾਹਮਣੇ ਆ, ਮਾੜੇ ਆ ਤਾਂ ਵੀ ਸਾਹਮਣੇ ਆ, ਚੰਗੇ ਆ ਤਾਂ ਵੀ ਸਾਹਮਣੇ। ਆਪਾਂ ਕਦੇ ਸੋਚਿਆ ਨਹੀਂ ਵੀ ਆਪਾਂ ਨੂੰ ਕੋਈ ਚੰਗਾ ਕਵੇ। ਮੈਂ ਨਾ ਸੋਚਿਆ ਤੇ ਨਾ ਸੋਚਾਂ। ਮੈਂ ਸਿਰਫ ਇੱਕ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਸੱਚਾਈ ਦੇਣੀ ਆ, ਹੋਰ ਦੂਜੇ ਬੰਦੇ ਨੂੰ ਮੈਂ ਨਹੀਂ ਜਾਣਦੀ। ਜਿਹੜੇ ਬੁਲਾਉਂਦੇ ਆ ਬਸ ਹੱਸ ਕੇ ਬੋਲ ਲੈਂਦੇ ਆ, ਜਿਹੜੇ ਨਹੀਂ ਬੁਲਾਉਂਦੇ ਪਾਸੇ ਦੀ ਲੰਘਦੇ, ਆਪਾਂ ਨਹੀਂ ਬੁਲਾਉਂਦੇ। ਆਪਾਂ ਕਹਿੰਦੇ ਨੇ ਅਗਲੇ ਨੂੰ ਸਰ ਗਿਆ, ਚਲੋ ਠੀਕ ਹੈ, ਕੋਈ ਗੱਲ ਨਹੀਂ। ਦੁਨੀਆ 'ਤੇ ਸਭ ਤੋਂ ਪਹਿਲਾਂ ਤਾਂ ਦਿਮਾਗ 'ਚ ਨਾ ਇਹ ਗੱਲ ਵਾੜ ਲਓ, ਦੁਨੀਆ 'ਤੇ ਇਕੱਲੇ ਆਏ ਹੋ ਨਾ ਤੇ ਇਕੱਲਿਆਂ ਨੇ ਜਾਣਾ ਹੈ, ਫਿਰ ਸਾਥ ਕਿਹਦਾ? ਜਮਾਂ ਨਾ ਲੱਭੋ ਸਾਥ। ਜੇ ਕੋਈ ਤੁਹਾਡੇ ਨਾਲ ਖੜਦਾ ਤਾਂ ਖੜ੍ਹੇ, ਜੇ ਤੁਹਾਨੂੰ ਕੋਈ ਛੱਡ ਕੇ ਭੱਜਦਾ ਤਾਂ ਉਹਨੂੰ ਜਾਣ ਦਿਓ, ਰੋਕੋ ਨਾ। ਓਨਾ ਤੁਹਾਡੇ ਅਗਲਾ ਸਿਰ ਚੜੂਗਾ, ਤੁਹਾਨੂੰ ਕਮਲਾ ਸਮਝੂਗਾ, ਜਿੰਨਾ ਤੁਸੀਂ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕਰੋਗੇ। ਇਹ ਚੀਜ਼ਾਂ ਮੈਂ ਹੰਢਾ ਚੁੱਕੀ ਹਾਂ, ਤਾਂ ਤੁਹਾਨੂੰ ਕਹਿ ਰਹੀ ਹਾਂ ਵੀ ਇਹ ਚੀਜ਼ਾਂ ਕਰੋ ਨਾ, ਕੋਈ ਫਾਇਦਾ ਨਹੀਂ। ਜਿੰਨਾ ਮਰਜ਼ੀ ਤੁਸੀਂ ਦੁਨੀਆ ਸਾਹਮਣੇ ਰੋਈ ਜਾਓ, ਪਿੱਟੀ ਜਾਓ, ਕੋਈ ਨਹੀਂ ਤੁਹਾਡੇ ਨਾਲ ਖੜਦਾ। ਇੱਕ ਤਾਂ ਹੌਸਲਾ ਰੱਖੋ, ਦੂਜਾ ਹਿੰਮਤ ਨਾ ਹਾਰੋ, ਆਪਦੀ ਜ਼ਿੰਦਗੀ ਵਧੀਆ ਕੱਟ ਜਾਓਗੇ। ਬਚਪਨ 'ਚ ਮਾਂ ਮਰ ਗਈ ਮੇਰੀ, ਸੁਪਨੇ ਸਜਾਏ ਵੀ ਸਹੁਰੇ ਘਰ ਜਾਊਂਗੀ, ਉੱਥੇ ਪਿਆਰ ਸਤਿਕਾਰ ਮਿਲੂਗਾ, ਚਲੋ ਕੋਈ ਗੱਲ ਨਹੀਂ, ਇੱਥੇ ਜਿਹੜੇ ਆਪਣੇ 18-20 ਸਾਲ ਕੱਢਣੇ ਆ, ਪੇਕੀ ਕੱਢੀ ਜਾਂਦੇ, ਕੋਈ ਗੱਲ ਨਹੀਂ, ਮਾਂ ਦਾ ਪਿਆਰ ਨਹੀਂ ਮਿਲਿਆ ਤੇ ਸੱਸ ਦਾ ਮਿਲ ਜੂ, ਘਰ ਵਾਲੇ ਦਾ ਮਿਲ ਜੂ। ਉਹ ਵੀ ਮੇਰਾ ਭੁਲੇਖਾ ਨਿਕਲ ਗਿਆ, ਕਿਉਂਕਿ ਸਹੀ ਪੁੱਛੋ ਤਾਂ ਪਹਿਲਾਂ ਮੈਨੂੰ ਜ਼ਿੰਦਗੀ ਦੀ ਨਹੀਂ ਸੀ ਪਤਾ। ਵਿਆਹ ਤੋਂ ਬਾਅਦ ਪਤਾ ਲੱਗਿਆ ਵੀ ਜ਼ਿੰਦਗੀ ਹੁੰਦੀ ਕੀ ਹੈ, ਨਰਕ ਸੁਰਗ ਹੁੰਦਾ ਕੀ, ਉਹ ਵਿਆਹ ਤੋਂ ਬਾਅਦ ਪਤਾ ਲੱਗਿਆ। ਪਹਿਲਾਂ ਤਾਂ ਪਤਾ ਹੀ ਨਹੀਂ ਸੀ। ਪਹਿਲਾਂ ਤਾਂ ਮਾਂ ਪਿਓ ਨੇ ਲਿਆਂਦਾ ਗੁੜ ਚਾਹ, ਖਾਓ, ਐਸ਼ ਕਰੋ। ਨਾ ਤਾਂ ਉਦੋਂ ਖਾਣ ਦਾ ਸ਼ੌਂਕ, ਇਹਦਾ ਪਹਿਨਣ ਦਾ ਸ਼ੌਂਕ ਸੀ, ਨਾ ਕੋਈ ਹੋਰ ਸ਼ੌਂਕ ਸੀ। ਬਸ ਆਹੀ ਸ਼ੌਂਕ ਹੁੰਦਾ ਵੀ ਸਾਡੇ ਘਰੇ ਅੱਜ ਕੇਲੇ ਆ ਗਏ ਜੀ, ਅੱਜ ਸਾਡੇ ਘਰੇ ਕੋਈ ਖਾਣ ਵਾਲੀ ਚੀਜ਼ ਆ ਗਈ, ਉਹ ਖਾਧੀ ਤੇ ਮਸਤ। ਜੈਸੀ ਰੋਟੀ ਮਿਲ ਗਈ ਖਾ ਲੈਣੀ, ਕਿਉਂਕਿ ਦੁੱਧ ਲੱਸੀਆਂ ਅੱਗੇ ਆਮ ਹੁੰਦੇ ਸੀ। ਲੱਸੀ ਦਹੀਂ ਨਾਲ ਰੋਟੀਆਂ ਖਾ ਕੇ ਵੀ ਟੌਪ ਸੀ। ਹੁਣ ਤਾਂ ਐਡੇ ਐਡੇ ਚੰਗੇ ਖਾਣੇ ਖਾ ਕੇ ਵੀ ਮਨ ਖੁਸ਼ ਨਹੀਂ ਹੁੰਦਾ। ਪਹਿਲਾਂ ਚਟਨੀਆਂ ਰੋਟੀਆਂ ਜਾਂ ਅਚਾਰ ਨਾਲ ਖਾ ਕੇ ਵੀ ਮਨ ਬਾਗੋ ਬਾਗ ਹੋ ਜਾਂਦਾ ਸੀ। ਸਕੂਲ 'ਚ ਸਾਡੀ ਰੋਟੀ ਜਾਂਦੀ ਹੁੰਦੀ ਅੰਬ ਦੇ ਜਾਂ ਨਿੰਬੂ ਦੇ ਅਚਾਰ ਨਾਲ, ਬਾਹਲੇ ਕੋਈ ਸਵਾਦ ਨਹੀਂ ਸੀ ਹੁੰਦੇ ਜੀ। ਸਬਜ਼ੀ ਤਾਂ ਤੜਕੇ ਕੋਈ ਬਣਾਉਂਦੇ ਹੀ ਨਹੀਂ ਸੀਗਾ, ਕਦੇ ਵੀ ਸਕੂਲ 'ਚ ਸਬਜ਼ੀ ਨਹੀਂ ਸੀ ਲੈ ਕੇ ਜਾਂਦੇ, ਫਿਰ ਵੀ ਖੁਸ਼ ਰਹੀਦਾ ਸੀ। ਜ਼ਿੰਦਗੀ ਖੁਸ਼ ਸੀਗੀ, ਬਹੁਤ ਵਧੀਆ ਸੀ। ਕਿਉਂ? ਕਿਉਂਕਿ ਚੱਕਰਾਂ 'ਚ ਹੀ ਨਹੀਂ ਸੀ ਪਏ ਜੀ। ਸ਼ਾਮਾਂ ਨੂੰ ਦਾਲ ਬਣਦੀ ਸੀ, ਸੁਬਾਹ ਤਾਂ ਕਿਸੇ ਦੇ ਬਣਦੀ ਨਹੀਂ ਸੀ। ਸੁਬਾਹ ਤਾਂ ਲੱਸੀ ਦਹੀਂ ਜਾਂ ਚਟਣੀ ਜਾਂ ਅਚਾਰ ਨਾਲ ਰੋਟੀ ਲੋਕ ਖਾਂਦੇ ਸੀ। ਆਹ ਸਬਜ਼ੀਆਂ ਜਿਹੜੀਆਂ ਸੁਬਾਹ ਦੁਪਹਿਰੇ ਤਾਂ ਹੁਣ ਬਣੀਆਂ ਜੀ, ਪਹਿਲਾਂ ਤਾਂ ਇਹ ਚੀਜ਼ਾਂ ਹੈ ਨਹੀਂ ਸੀ, ਜ਼ਿਆਦਾ ਚਟਨੀ ਚੱਲਦੀ ਸੀ, ਸ਼ਾਇਦ ਤਾਂਹੀਓ ਲੋਕ ਬਿਮਾਰ ਨਹੀਂ ਸੀ ਹੁੰਦੇ। ਸੁਪਨਾ ਸਜਾਇਆ, ਸਹੁਰੇ ਘਰ ਆਏ ਵੀ ਕੋਈ ਗੱਲ ਨਹੀਂ ਜੀ, ਸਹੁਰੇ ਘਰ ਜਾ ਕੇ ਆਪਾਂ ਨੂੰ ਪਿਆਰ ਸਤਿਕਾਰ ਮਿਲੂ। ਉੱਥੇ ਵੀ ਨਹੀਂ ਮਿਲਿਆ, ਨਾ ਸਹਿਯੋਗ ਮਿਲਿਆ, ਨਾ ਸੱਸ ਦਾ ਪਿਆਰ, ਕੁਛ ਵੀ ਨਹੀਂ ਮਿਲਿਆ। ਉੱਥੇ ਮਿਲਿਆ ਕੀ? ਉੱਥੇ ਮਿਲਿਆ ਵੀ ਤੁਸੀਂ ਅਗਲੇ ਦੇ ਘਰ ਦੇ ਵਿੱਚ ਨੌਕਰ ਲੱਗ ਚੁੱਕੇ ਹੋ, ਕੰਮ ਕਰੋ। ਹੁਣ ਦੀਆਂ ਨੂੰਹਾਂ ਦੀ ਨਹੀਂ ਮੈਂ ਗੱਲ ਕਰਦੀ ਵੀਰੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਮੈਂ ਸਾਡੇ ਟਾਈਮ ਦੀ ਗੱਲ ਕਰਦੀ ਹਾਂ, ਜਾਣੀ ਕਿ 96 97 ਦੀ ਗੱਲ ਕਰਦੀ ਹਾਂ। ਹਾਂਜੀ, ਕਰੋ ਕੰਮ, ਸਾਰਾ ਘਰ ਦਾ ਕੰਮ ਕਰੋ, ਖੇਤ ਜਾਓ, ਨਰਮਾ ਚੁਗੋ, ਠੀਕ ਹੈ, ਕੰਮ ਕਰਨਾ ਬੰਦੇ ਦਾ ਕਰਮ ਹੁੰਦਾ, ਕੰਮ ਕਰਨਾ ਕੋਈ ਮਾੜਾ ਨਹੀਂ। ਮੈਂ ਕਹਿੰਦੀ ਹਾਂ ਵੀ ਬੰਦਾ ਜਿੰਨਾ ਮਰਜ਼ੀ ਕੰਮ ਕਰੇ ਉਨਾ ਹੀ ਥੋੜ੍ਹਾ, ਪਰ ਜਦੋਂ ਤੁਹਾਨੂੰ ਸਤਿਕਾਰ ਨਾ ਨਾ ਮਿਲੇ, ਇੱਜ਼ਤ ਨਾ ਮਿਲੇ, ਉਦੋਂ ਕੰਮ ਕਰਕੇ ਤੁਹਾਨੂੰ ਦਰਫਿੱਟੇ ਮੂੰਹ ਹੀ ਮਿਲਦੀ ਆ। ਤੁਸੀਂ ਆਪਦੀ ਮਰਜ਼ੀ ਨਾਲ ਦੁੱਧ ਨਹੀਂ ਪੀ ਸਕਦੇ, ਮਰਜ਼ੀ ਨਾਲ ਕਰਕੇ ਚਾਹ ਨਹੀਂ ਪੀ ਸਕਦੇ, ਮਰਜ਼ੀ ਨਾਲ ਤੁਸੀਂ ਸਬਜ਼ੀ 'ਚ ਘਿਓ ਪਾ ਕੇ ਨਹੀਂ ਖਾ ਸਕਦੇ, ਉਦੋਂ ਦੁੱਖ ਆਉਂਦਾ ਵੀ ਯਾਰ ਮੈਂ ਇੰਨੇ ਸੁਨੇਹਾ ਹਨੇਰੇ ਉੱਠਦਾ, ਮੈਂ ਗੋਹੇ ਕੂੜੇ ਸਿੱਟਦਾ, ਮੈਂ ਮੱਝਾਂ ਦੀਆਂ ਧਾਰਾਂ ਚੋਣਾ, ਯਾਰ ਮੈਨੂੰ ਹੁਕਮ ਹੈ ਨਹੀਂ ਦੁੱਧ ਦੀ ਘੁੱਟ ਪੀਣ ਦਾ। ਜਾਂ ਸਹੁਰੇ ਘਰ ਆ ਕੇ ਇਹ ਭੁਲੇਖੇ ਨਿਕਲੇ ਵੀ ਯਾਰ ਆਪਾਂ ਆਪਣੀ ਮਰਜ਼ੀ ਨਾਲ ਸੇਵੀਆਂ ਬਣਾ ਕੇ ਨਹੀਂ ਖਾ ਸਕਦੇ। ਯਾਰ ਪੇਕੇ ਪਿੰਡ ਚੱਲ ਕਿਵੇਂ ਵੀ ਆ, ਉੱਥੇ ਬੰਦਾ ਮਰਜ਼ੀ ਦੀ ਚੀਜ਼ ਬਣਾ ਕੇ ਖਾ ਲੈਂਦਾ, ਕੋਈ ਮਿਹਣਾ ਨਹੀਂ ਦਿੰਦਾ। ਇਹ ਫਰਕ ਸੀਗਾ ਉੱਥੇ, ਇਹ ਫਰਕ ਵੀ ਦੇਖ ਲਿਆ। ਕਿਉਂਕਿ ਇੱਕ ਗੱਲ ਤਾਂ ਸੀਗੀ ਜੀ ਸਾਡੇ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਸਾਡੇ ਪੇਕੇ ਘਰ ਚਾਹੇ ਅਸੀਂ ਅਮੀਰ ਸੀ ਚਾਹੇ ਅਸੀਂ ਗਰੀਬ ਸੀ, ਸਾਡੇ ਜਿੰਦਾ ਨਹੀਂ ਸੀ ਲੱਗਦਾ, ਕਾਸੀ ਵੀ ਚੀਜ਼ ਨੂੰ ਜਿੰਦਾ ਨਹੀਂ ਸੀ ਲੱਗਿਆ ਹੁੰਦਾ। ਵਿਆਹ ਤੋਂ ਬਾਅਦ ਪਤਾ ਲੱਗਿਆ ਵੀ ਗੁੜ ਚਾਹ ਨੂੰ ਵੀ ਜਿੰਦਾ ਹੁੰਦਾ, ਗੁੜ ਚਾਹ ਨੂੰ ਵੀ ਜਿੰਦਾ ਹੁੰਦਾ ਹੈ, ਰਸੋਈ ਨੂੰ ਵੀ ਜਿੰਦਾ ਲੱਗ ਜਾਂਦਾ ਹੈ ਵੀ ਜਦੋਂ ਖਾਣਾ ਖੂਣਾ ਪੱਕ ਗਿਆ, ਸਾਰਾ ਕੁਝ ਹੋ ਗਿਆ, ਚਲੋ ਵੀ ਤੁਸੀਂ ਪੈਣਾ ਪਾਓ ਜਾਂ ਤੁਸੀਂ ਗਹਾਰੇ ਦੇ ਗੋਹਾ ਲਾਓ, ਜੋ ਮਰਜ਼ੀ ਕਰੋ, ਜਿੰਦਾ ਲੱਗ ਚੁੱਕਿਆ। ਉਹ ਚੀਜ਼ਾਂ ਵੀ ਆਪਾਂ ਹੰਢਾ ਲਈਆਂ, ਹੌਸਲਾ ਨਹੀਂ ਛੱਡਿਆ। ਕਿਉਂ? ਕਿਉਂਕਿ ਫਿਰ ਆਸ ਹੋ ਗਈ ਵੀ ਚੱਲ ਮੇਰੇ ਬੱਚੇ ਹੋਣਗੇ ਵੱਡੇ, ਯਾਰ ਕੋਈ ਗੱਲ ਨਹੀਂ, ਬੱਚਿਆਂ ਦੇ ਸਿਰ 'ਤੇ ਸਰਦਾਰੀ ਕਰ ਲਾਂਗੇ, ਕੋਈ ਗੱਲ ਨਹੀਂ, ਚੱਲ ਜਦੋਂ ਮਾਂ ਨਹੀਂ ਮਿਲੀ ਅਤੇ ਸਹੁਰਿਆਂ ਨੇ ਤਾਂ ਫਿਰ ਸਮਝਣੀ ਕੀ ਆ, ਕੋਈ ਗੱਲ ਨਹੀਂ, ਕੰਮ ਕਰੀ ਚੱਲੋ, ਬੱਚੇ ਪਾਲ ਲਏ, ਵੱਡੇ ਕਰ ਲਏ। ਬਿਮਾਰੀਆਂ ਨੇ ਘੇਰ ਲਿਆ। ਯਕੀਨ ਮੰਨਿਓ ਅਲਸਰ ਨੇ, ਹੁਣ ਮੈਥੋਂ ਸਵਾਲ ਕਰਦੇ ਕਰ ਮੈਥੋਂ ਜਵਾਬ ਨਹੀਂ ਦਿੱਤਾ ਜਾਂਦਾ ਕਿਉਂਕਿ ਮੈਂ ਥੱਕ ਜਾਂਦੀ ਹਾਂ। ਮੈਂ ਇੱਕ ਵਾਰੀ ਅਗਲੇ ਨੂੰ ਸਮਝਾ ਦਿੰਦੀ ਹਾਂ ਵੀ ਅਲਸਰ ਦੇ ਵਿੱਚ ਆਹ ਹੁੰਦਾ, ਅਗਲਾ ਵਾਰ-ਵਾਰ ਸਵਾਲ ਕਰਦਾ ਨਾ, ਉਹ ਤੋਂ ਥੋੜ੍ਹਾ ਥੱਕ ਜਾਈਦਾ। ਅਲਸਰ ਜਿੰਨੀ ਕਹਿ ਦੋ ਉਨੀ ਭਿਆਨਕ ਬਿਮਾਰੀ ਹੈ, ਜਿਨ੍ਹਾਂ ਨੂੰ ਹੈਗੀ ਉਹਨਾਂ ਨੂੰ ਪਤਾ ਹੈ। ਆਪਾਂ ਅਲਸਰ ਨਾਲ ਵੀ ਲੜਨੇ, ਅਲਸਰ ਦੀ ਬਿਮਾਰੀ ਨਾਲ ਵੀ ਲੜੀ ਜਾਣਾ ਅਤੇ ਘਰ ਦੇ ਕੰਮ ਵੀ ਕਰੀ ਜਾਣਾ, ਸਾਰੇ ਕੁਛ ਕਰਨਾ, ਬੱਚਿਆਂ ਨੂੰ ਸਕੂਲ ਵੀ ਕਰਕੇ ਭੇਜਣਾ, ਬਿੱਤ ਨਹੀਂ ਸੀ ਹੁੰਦਾ। ਅੱਜ ਮੈਂ ਵੀਡੀਓ 'ਚ ਦੱਸਦੀ ਨਹੀਂ, ਜਿਹੜੇ ਅਲਸਰ ਵਾਲੇ ਮੈਨੂੰ ਸਵਾਲ ਕਰਦੇ ਆ, ਵਾਲ ਉੱਡ ਗਏ ਸੀ ਵੀਰੇ, 30-35 ਕਿੱਲੋ ਦੀ ਰਹਿ ਗਈ ਸੀ, ਫਿਰ ਵੀ ਜਿੰਨਾ ਕੁ ਹੁੰਦਾ ਸੀ ਕਰਦੀ ਸੀ। ਜਦੋਂ ਜਮਾਂ ਹੁਣ ਹਟ ਗਿਆ ਉਦੋਂ ਮੰਜੇ 'ਚ ਪੈ ਗਈ ਸੀ। ਮੰਜੇ 'ਚ ਪਈ ਰਹੀ ਹਾਂ ਮੈਂ 4 ਮਹੀਨੇ, ਇੱਕ ਸੇਬ ਦੀ ਫਾੜੀ 'ਤੇ, ਇੱਕ ਸੇਬ ਦੀ ਫਾੜੀ ਸੁਬਾਹ ਇੱਕ ਸ਼ਾਮ 'ਤੇ ਸਿਰਫ ਦਵਾਈ ਲੈਂਦੀ ਹੁੰਦੀ ਸੀ। ਰੋਟੀ ਚਾਹ ਸਭ ਭੁੱਲੀ ਹੋਈ ਸੀ, ਜਾਂ ਪਾਣੀ ਜਾਂ ਸੇਬ ਦੀ ਫਾੜੀ, ਕੁਛ ਵੀ ਨਹੀਂ ਸੀ ਖਾਂਦੀ। 3 ਮਹੀਨੇ ਪਈ ਰਹੀ ਸੀ ਬਿਨਾਂ ਇਲਾਜ ਤੋਂ। ਇਹ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦੀ ਹਾਂ ਵੀ ਜਦੋਂ ਰੱਬ ਤੁਹਾਡੇ ਨਾਲ ਹੁੰਦਾ ਤੁਹਾਨੂੰ ਮੌਤ ਨਹੀਂ ਆਉਂਦੀ, ਠੀਕ ਹੈ। ਜਦੋਂ ਤੁਹਾਡੀ ਲਿਖੀ ਹੁੰਦੀ ਆ, ਚਾਹੇ ਤੁਸੀਂ ਜਿੱਡੇ ਮਰਜ਼ੀ ਮਹਿੰਗੇ ਹਸਪਤਾਲਾਂ 'ਚ ਵਗ ਜਾਓ, ਜਿੱਡੇ ਮਰਜ਼ੀ ਟੈਸਟ ਕਰਾ ਲਓ, ਤੁਸੀਂ ਬਚ ਨਹੀਂ ਸਕਦੇ ਮੌਤ ਤੋਂ, ਕਿਉਂਕਿ ਮੌਤ ਰੱਬ ਨੇ ਲਿਖੀ ਹੁੰਦੀ ਆ। ਆਪਾਂ ਇਸ ਭੁਲੇਖੇ 'ਚ ਤੁਰੇ ਫਿਰਦੇ ਆ ਵੀ ਆਹ ਕਰ ਲਈਏ ਅਸੀਂ ਮਰ ਨਾ ਜਾਈਏ, ਆਹ ਕਰ ਲਈਏ ਮਰ ਨਾ ਜਾਈਏ। ਨਹੀਂ ਵੀਰੇ, ਮੌਤ ਤਾਂ ਪਰਮਾਤਮਾ ਦੀ ਲਿਖੀ ਪਈ ਹੁੰਦੀ ਆ, ਉਹ ਤਾਂ ਜਿੱਥੇ ਆਪਣੀ ਹੋਣੀ ਹੁੰਦੀ ਹੈ ਨਾ ਆਪਾਂ ਨੂੰ ਲੈ ਜਾਂਦੀ ਆ। ਤੋ ਮਰਨ ਤੋਂ ਤਾਂ ਡਰਿਆ ਨਾ ਕਰੋ ਵੀ ਜੇ ਮੈਂ ਟੈਸਟ ਨਾ ਕਰਾਇਆ ਮੈਂ ਮਰ ਜੂੰਗਾ, ਮੈਨੂੰ ਕੋਈ ਬਿਮਾਰੀ ਨਾ ਲੱਗ ਜੇ। ਮੰਨ ਲਓ ਵਿੱਚ ਲੋਕ ਕਹਿਣਗੇ ਅਸੀਂ 6 ਮਹੀਨੇ ਬਾਅਦ ਟੈਸਟ ਕਰਾਉਣੇ ਆ, ਸਿਹਤ ਦਾ ਚੈੱਕਅਪ ਕਰਾਉਣੇ ਆ। ਮੈਨੂੰ ਵੀ ਸਵਾਲ ਕਰਦੇ ਹੁੰਦੇ, ਤੁਸੀਂ ਸ਼ੂਗਰ ਦੇ ਮਰੀਜ਼ ਹੋ, ਤੁਸੀਂ ਆਹ ਟੈਸਟ ਕਰਾਓ, ਆਹ ਟੈਸਟ ਕਰਾਓ। ਮੇਰਾ ਇੱਕੋ ਹੀ ਸਵਾਲ ਹੁੰਦਾ ਵੀ ਵੀਰੇ ਮੰਨ ਲਓ ਤੁਸੀਂ ਅੱਜ ਟੈਸਟ ਕਰਾ ਲਿਆ, ਆਪਾਂ 6 ਮਹੀਨਿਆਂ ਨੂੰ ਜਾਂ 3 ਮਹੀਨਿਆਂ ਨੂੰ ਟੈਸਟ ਕਰਾਉਣੇ ਆ, ਬਿਮਾਰੀ ਦਾ ਕੀ ਆ? ਬਿਮਾਰੀ ਤਾਂ ਇੱਕ ਪਲ 'ਚ ਆ ਜਾਂਦੀ ਹੈ।
ਤੁਸੀਂ ਟੈਸਟ ਕਰਾ ਕੇ ਚੌੜੇ ਹੋ ਕੇ ਤੁਰੇ ਫਿਰਦੇ ਰਹਿੰਦੇ ਹੋ, ਮੇਰੇ ਤਾਂ ਟੈਸਟ ਹੋਏ ਹੋਏ ਆ, ਮੈਂ ਤਾਂ ਸਾਰਾ ਕੁਛ ਵਧੀਆ ਆਇਆ, ਮੈਂ ਤਾਂ ਮਰ ਹੀ ਨਹੀਂ ਸਕਦਾ। ਤੁਹਾਨੂੰ ਨਹੀਂ ਪਤਾ ਵੀ ਤੁਸੀਂ ਅੱਜ ਟੈਸਟ ਕਰਾਏ, ਦੂਏ ਦਿਨ ਤੁਸੀਂ ਬਿਮਾਰੀ ਦੀ ਚਪੇਟ 'ਚ ਆ ਜਾਓ, ਕਿਉਂਕਿ ਬਿਮਾਰੀਆਂ ਦਾ ਪਤਾ ਹੀ ਉਦੋਂ ਲੱਗਦਾ ਜਦੋਂ ਅੰਦਰ ਅੰਦਰ ਤੁਰੀਆਂ ਫਿਰਦੀਆਂ। ਸੋ ਇਹਨਾਂ ਵਹਿਮਾਂ ਭਰਮਾਂ 'ਚ ਨਾ ਰਿਹਾ ਕਰੋ ਵੀ ਮੇਰੇ ਕੋਲੇ ਪੈਸੇ ਆ, ਮੈਂ ਟੈਸਟ ਕਰਾ ਰਿਹਾ। ਤਾਂ ਫਿਰ ਜਿਹੜੇ ਵੱਡੇ ਵੱਡੇ ਲੀਡਰ ਆ, ਉਹ ਤਾਂ ਬਿਮਾਰੀਆਂ ਨਾ ਲੱਗਣ ਦੇਣ। ਉਹ ਤਾਂ ਮੈਨੂੰ ਲੱਗਦਾ ਰੋਜ਼ ਹੀ ਟੈਸਟ ਕਰਾਈ ਜਾਣ, ਮਸ਼ੀਨਾਂ ਹੀ ਐਸੀਆਂ ਜੜਵਾ ਲੈਣ। ਕਿੱਡੇ ਕਿੱਡੇ ਫਿਲਮੀ ਸਟਾਰ ਹੋ ਗਏ, ਵੱਡੇ ਵੱਡੇ ਨੇਤਾਵਾਂ ਹੋ ਗਏ, ਕਿਹਨੂੰ ਨਹੀਂ ਬਿਮਾਰੀ ਲੱਗੀ? ਪਤਾ ਤਾਂ ਫਿਰ ਕਿਸੇ ਨੂੰ ਲੱਗਿਆ ਨਹੀਂ, ਲੱਗੀ ਤੋਂ ਪਤਾ ਲੱਗਦਾ। ਸੋ ਟੈਸਟ ਟੂਸਟ ਕੁਛ ਨਹੀਂ ਕਰਦੇ। ਜਦੋਂ ਤੁਹਾਡੀ ਵਧੀ ਹੈ, ਤੁਹਾਨੂੰ ਪਰਮਾਤਮਾ ਨੇ ਲੈ ਕੇ ਜਾਣਾ, ਉਦੋਂ ਹੀ ਲੈ ਕੇ ਜਾਣਾ। ਜਦੋਂ ਤੁਹਾਡੀ ਘਟੀ ਹੈ, ਚਾਹੇ ਤੁਸੀਂ ਡੇਲੀ ਟੈਸਟ ਕਰਾਈ ਜਾਓ, ਤੁਹਾਨੂੰ ਨਹੀਂ ਪਤਾ ਲੱਗਣਾ। ਫਿਰ ਗੱਲ ਸੁਣੋ, ਜਿਹੜਾ ਅਟੈਕ ਆਉਂਦਾ ਬੰਦੇ ਨੂੰ, ਉਹ ਤਾਂ ਫਿਰ ਟੈਸਟਾਂ 'ਚ ਵੀ ਨਹੀਂ ਆਉਂਦਾ। ਆਪਾਂ ਕਹਿੰਦੇ ਨੇ ਆਪਾਂ ਟੈਸਟ ਕਰਾ ਲਏ ਜੀ, ਹਾਂਜੀ ਠੀਕ ਆ, ਓਕੇ ਆ, ਮੈਂ ਨਹੀਂ ਹੁਣ ਮਰਦਾ। ਅਟੈਕ ਕਿਸੇ ਨੂੰ ਦੱਸ, ਸਾਇਲੈਂਟ ਅਟੈਕ ਕਿਹਨੂੰ ਦੱਸ ਕੇ ਆਉਂਦਾ? ਕਿਸੇ ਨੂੰ ਵੀ ਨਹੀਂ ਦੱਸਦਾ, ਬਿੰਦ 'ਚ ਪਾਰ ਕਰਦਾ। ਮੈਨੂੰ ਤਾਂ ਲੱਗਦਾ ਠੀਕ ਆ ਵੀ ਬੰਦਾ ਤੜਫ ਕੇ ਜਾਂ ਡਾਕਟਰਾਂ ਦੇ ਪੱਲੇ ਪੈ ਕੇ ਤਾਂ ਨਹੀਂ ਮਰਦਾ। ਬਿੰਦ 'ਚ ਮਰਨਾ ਤਾਂ ਹੈਗਾ ਹੀ, ਫਿਰ ਉਹ ਤੋਂ ਕੀ ਡਰਨਾ? ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਜ਼ਿੰਦਗੀ ਜਿਉਣੀ ਹੈ, ਚੱਕਰਾਂ 'ਚ ਨਾ ਪਿਆ ਕਰੋ ਵੀ ਬਾਹਲੇ ਵੱਡੇ ਉਹਦੇ ਬੰਦੇ ਕੋਲ ਤਾਂ ਬਾਹਲੇ ਪੈਸੇ ਆ ਜੀ, ਉਹ ਇਲਾਜ ਕਰਾ ਲੂਗਾ, ਉਹ ਟੈਸਟ ਕਰਾ ਰਿਹਾ, ਮੈਂ ਮਰਨਾ ਜਾਂ ਮੈਂ ਮਰਦੇ ਨਹੀਂ ਤੁਸੀਂ। ਜਿੰਨਾ ਚਿਰ ਰੱਬ ਦੇ ਘਰੋਂ ਤੁਹਾਡਾ ਹੁਕਮ ਨਹੀਂ ਆਉਂਦਾ, ਤੁਸੀਂ ਨਹੀਂ ਮਰਦੇ, ਚਾਹੇ ਤੁਹਾਨੂੰ ਜੋ ਮਰਜ਼ੀ ਬਿਮਾਰੀ ਹੈ, ਕਦੇ ਵੀ ਨਹੀਂ ਮਰਦਾ ਬੰਦਾ। ਮਰੂਗਾ ਉਦੋਂ ਜਦੋਂ ਉਹਦੀ ਹੋਣੀ ਹੋਈ। ਫਿਰ ਚਾਹੇ ਤੁਸੀਂ ਕਰੋੜਪਤੀ ਕਿਉਂ ਨਾ ਹੋਵੋ। ਫਿਰ ਤਾਂ ਵੀਰੇ ਇੱਥੇ ਤਕੜੇ ਤਕੜੇ ਤਾਂ ਮਰਨ ਹੀ ਨਾ। ਮੈਨੂੰ ਇੱਕ ਬੰਦਾ ਵੀ ਦਿਖਾ ਦਿਓ ਵੀ ਜਿਹੜੇ ਨੂੰ ਰੋਗ ਨਹੀਂ ਹੈਗਾ। ਕਿਹਨੂੰ ਨਹੀਂ ਹੈਗਾ? ਸਭ ਨੂੰ ਹੈ। ਅੰਬਾਨੀਆਂ ਕੋਲੇ ਕਿੰਨਾ ਪੈਸਾ ਹੈ? ਮੈਂ ਕਹਿੰਦੀ ਅੰਬਾਨੀਆਂ ਜਿੰਨਾ ਪੈਸਾ ਤਾਂ ਮੈਨੂੰ ਲੱਗਦਾ ਆਪਣੇ ਸਾਰੇ ਭਾਰਤ 'ਚ ਨਹੀਂ ਕਿਸੇ ਕੋਲੇ ਹੋਣਾ। ਮੇਰਾ ਆਈਡੀਆ, ਬਾਕੀ ਮੈਨੂੰ ਪਤਾ ਨਹੀਂ। ਅੰਬਾਨੀਆਂ ਦੇ ਮੁੰਡੇ ਨੂੰ ਵੀ ਦੇਖ, ਮੋਟਾਪੇ ਦਾ ਸ਼ਿਕਾਰ ਆ ਉਹ, ਉਹਨਾਂ ਤੋਂ ਉਹਦਾ ਮੋਟਾਪਾ ਠੀਕ ਨਹੀਂ ਹੋ ਰਿਹਾ। ਕੀ ਇਲਾਜ ਨਹੀਂ ਦੁਨੀਆ ਤੇ? ਕਹਿਣ ਦਾ ਭਾਵ ਇਹ ਹੈ ਮੇਰਾ ਵੀਰੇ, ਅਰਥ ਮੈਂ ਤੁਹਾਨੂੰ ਇਹ ਦੇ ਰਹੀ ਹਾਂ ਵੀ ਉਹਨਾਂ ਕੋਲੇ ਕਿਹੜਾ ਪੈਸੇ ਦੀ ਕਮੀ ਹੈ? ਇੰਨਾ ਪੈਸਾ ਉਹ ਤਾਂ ਆਪਦੇ ਮੁੰਡੇ ਨੂੰ ਐਂ ਵਧੀਆ ਬਣਾ ਲੈਣ ਤੂਤ ਦੀ ਛਟੀ ਵਰਗਾ, ਪਰ ਹੋ ਨਹੀਂ ਰਿਹਾ। ਦੇਖੋ ਤਾਂ ਮੁੰਡੇ ਦਾ ਮੈਂ ਨਾਂ ਭੁੱਲ ਜਾਂਦੀ ਉਹਨਾਂ ਦੇ, ਕਿੰਨਾ ਭਾਰ ਵਧੀ ਜਾਂਦਾ। ਕੀ ਉਹਨਾਂ ਕੋਲੇ ਪੈਸੇ ਦੀ ਕਮੀ ਹੈ? ਉਹ ਤਾਂ ਸੌਂਦੀ ਪੈਸਿਆਂ ਤੇ ਹੈ। ਸੋ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ ਵੀ ਮੇਰੇ ਕੋਲੇ ਪੈਸੇ ਨਹੀਂ, ਮੈਂ ਮਰ ਜੂੰਗਾ ਤੇ ਪੈਸੇ ਵਾਲਾ ਵੱਧ ਜਾਊਗਾ। ਨਾ ਵੀਰੇ, ਭੁਲੇਖਾ ਤੁਹਾਡਾ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਉਦੋਂ ਹੀ ਲੈ ਕੇ ਜਾਣਾ ਜਿੰਨਾ ਚਿਰ ਤੁਹਾਡੇ ਸਾਹ ਲਿਖੇ ਆ। ਜੇ ਤੁਹਾਡੀ ਰੱਬ ਨੇ ਲੰਬੀ ਉਮਰ ਲਿਖੀ ਹੈ ਨਾ, ਕੋਈ ਬਿਮਾਰੀ ਕੁਛ ਤੁਹਾਨੂੰ ਮਾਰ ਨਹੀਂ ਸਕਦਾ, ਤੁਸੀਂ ਆਰਾਮ ਨਾਲ ਤੁਰੇ ਫਿਰੋਗੇ। ਤੇ ਜਿੱਦੇ ਆ ਲੱਗੀ, ਉੱਦੇ ਕੋਈ ਬਚਾ ਨਹੀਂ ਸਕਦਾ। ਸੋ ਇਹਨਾਂ ਵਹਿਮਾਂ ਭਰਮਾਂ ਚੋਂ ਨਿਕਲ ਕੇ ਆਪਦੀ ਜ਼ਿੰਦਗੀ ਨਜ਼ਾਰੇ ਨਾਲ ਜਿਓ। ਡਰਿਆ ਨਾ ਕਰੋ, ਮੈਂ ਮਰ ਨਾ ਜਾਵਾਂ, ਮੈਨੂੰ ਆਹ ਰੋਗ ਲੱਗ ਜਾਏ। ਕੁਛ ਨਹੀਂ ਹੁੰਦਾ। ਜੋ ਪਰ ਡਾਢੇ ਪਰਮਾਤਮਾ ਨੇ ਤੁਹਾਨੂੰ ਦੁਨੀਆ ਤੇ ਭੇਜਿਆ ਨਾ, ਉਹ ਤੁਹਾਡਾ ਆਪ ਰਖਵਾਲਾ ਹੈ। ਤੁਸੀਂ ਨਾ ਆਪਦੀਆਂ ਚਿੰਤਾ ਪਰਮਾਤਮਾ ਤੇ ਛੱਡ ਦਿਓ, ਆਪ ਨਾ ਲਿਆ ਕਰੋ। ਜਦੋਂ ਤੁਸੀਂ ਆਪ ਚਿੰਤਾ ਲੈਣ ਲੱਗ ਜਾਂਦੇ ਹੋ, ਫਿਰ ਤੁਸੀਂ ਮੰਜੇ 'ਚ ਪੈ ਜਾਂਦੇ ਹੋ। ਜਦੋਂ ਤੁਸੀਂ ਸਾਰਾ ਕੁਝ ਪਰਮਾਤਮਾ ਤੇ ਛੱਡ ਦਿੰਦੇ ਹੋ, ਫਿਰ ਪਰਮਾਤਮਾ ਤੁਹਾਡੀ ਰਾਖੀ ਆਪ ਕਰਦਾ। ਮੇਰਾ ਇਹੀ ਸੁਭਾਅ ਹੈ, ਮੈਨੂੰ ਕੋਈ ਰੋਗ ਲੱਗ ਜੇ ਵੱਡਾ, ਸੋ ਮੈਨੂੰ ਸ਼ੂਗਰ ਹੈ, ਮੈਂ ਕਦੇ ਟੈਨਸ਼ਨ ਨਹੀਂ ਕਰੀ, ਕਿਉਂਕਿ ਮੈਨੂੰ ਇਸ ਚੀਜ਼ ਦਾ ਗਿਆਨ ਹੈ ਵੀ ਜਦੋਂ ਬੰਦੇ ਦੀ ਮੌਤ ਆ ਲੱਗੀ, ਕੋਈ ਨਹੀਂ ਬਚਾ ਸਕਦਾ। ਠੀਕ ਆ, ਫਿਰ ਬਿਮਾਰੀ ਤੋਂ ਕੀ ਡਰਨਾ? ਬਿਮਾਰੀ ਵੀ ਤਾਂ ਪਰਮਾਤਮਾ ਨੇ ਲਾਈ, ਆਪਾਂ ਕਿਹੜਾ ਕਿਤੋਂ ਮੁੱਲ ਲੈ ਕੇ ਆਏ ਆ? ਫਿਰ ਤਾਂ ਬੰਦਾ ਕਹੇ ਵੀ ਇਹਦਾ ਮੁੱਲ ਲਿਆਇਆ। ਨਹੀਂ ਵੀਰੇ, ਰੱਬ ਦੇ ਲਾਏ ਰੋਗ ਹੈ। ਠੀਕ ਆ ਨਾ ਜੀ?
ਤੇ ਬਾਹਲੇ ਲੋਕ ਕਹਿਣਗੇ ਆਹ ਟੈਸਟ ਕਰਾਈ ਜਾਓ, ਆਹ ਟੈਸਟ ਕਰਾਓ, ਆਹ ਨਾ ਬਿਮਾਰੀ ਵੱਧ ਜਾਏ। ਵੀਰੇ, ਜਦੋਂ ਕੁਝ ਹੋਣਾ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਸੋ ਇਹਨਾਂ ਗੱਲਾਂ ਤੋਂ ਡਰ ਕੇ ਕਦੇ ਜ਼ਿੰਦਗੀ ਨਾ ਜਿਊਵੋ। ਮੈਂ 3 ਮਹੀਨੇ ਬਿਨਾਂ ਇਲਾਜ ਤੋਂ ਇੰਨੀ ਅਲਸਰ ਵਧੀ ਚ ਮੰਜੇ 'ਚ ਪਈ ਰਹੀ ਹਾਂ। ਮੇਰੇ ਚਰਬੀ ਬਲੱਡ ਆਉਣੋਂ ਤਾਂ ਹਟ ਗਿਆ ਸੀ, ਪਰਮਾਤਮਾ ਨੂੰ ਜਾਣ ਕੇ ਕਹਿਣੀ ਆ, ਵਾਹਿਗੁਰੂ ਨੂੰ ਜਾਣ ਕੇ, ਬਲੱਡ ਆਉਣੋਂ ਤਾਂ ਮੇਰੇ ਹਟ ਹੀ ਗਿਆ ਸੀ, ਮੁੱਕ ਗਿਆ ਸੀ। ਥੋੜਾ ਬਲੱਡ ਸੀ ਜਿਹਤੇ ਮੈਂ ਪਈ ਰਹਿੰਦੀ ਸੀ, ਜੇ ਹੁੰਦਾ ਫਿਰ ਤੁਰ ਨਾ ਪੈਂਦੀ। ਚਰਬੀ ਆਉਣ ਲੱਗ ਗਈ ਸੀ, ਫਿਰ ਵੀ 3 ਮਹੀਨੇ ਮੰਜੇ ਤੇ ਪਈ ਰਹੀ ਹਾਂ। ਮੈਨੂੰ ਤਾਂ ਐਂ ਲੱਗਦਾ ਵੀ ਮੈਂ ਭੁੱਖੀ ਰਹਿ ਗਈ, ਠੀਕ ਹੋ ਗਈ, ਕਿਉਂਕਿ ਕੋਈ ਦਵਾਈ ਖਾਂਦੀ ਨਹੀਂ ਸੀ। ਸਿਓ ਦੀ ਇੱਕ ਫਾੜੀ ਇੱਕ ਤੜਕੇ ਕੱਥ ਨੇ ਉਹ ਕੀ ਕਰ ਦੂ ਜੀ। 3 ਮਹੀਨੇ ਮੈਂ ਭੁੱਖੀ ਪਈ ਰਹੀ ਹਾਂ, ਭੁੱਖੀ ਸੀ, ਰੋਟੀ ਤਾਂ ਪਚਦੀ ਨਹੀਂ ਸੀ, ਰੋਟੀ ਤਾਂ ਦੇਖ ਕੇ ਹੀ ਐਂ ਲੱਗਦਾ ਸੀ ਵੀ ਉਲਟੀ ਆ ਜੂ। ਤੇ ਫਿਰ ਸੋਚੋ, ਮੈਨੂੰ ਤਾਂ ਲੱਗਦਾ ਮੈਂ ਭੁੱਖੀ ਰਹਿ ਕੇ ਰੋਗ ਟੁੱਟ ਗਿਆ ਮੇਰਾ, ਪਾਣੀ ਤੇ ਜਾਂ ਸੇਬ ਤੇ ਸੀ। ਸੋ ਇਸ ਕਰਕੇ ਕਹਿਣੀ ਆ, ਜ਼ਿੰਦਗੀ ਨੂੰ ਹੱਸ ਕੇ ਖੇਡ ਕੇ ਜਿਉਵੋ, ਪਰਮਾਤਮਾ ਤੇ ਛੱਡੋ ਸਾਰਾ ਕੁਝ। ਜੋ ਵਾਹਿਗੁਰੂ ਨੇ ਤੁਹਾਨੂੰ ਇੱਥੋਂ ਤੱਕ ਲੈ ਕੇ ਆਂਦਾ, ਉਹ ਤੁਹਾਨੂੰ ਅੱਗੇ ਵੀ ਲੈ ਕੇ ਜਾਊਗਾ। ਤੁਸੀਂ ਸਿਰਫ ਫਿਕਰ ਕਰੋ ਆਪਦੇ ਕੰਮ ਧੰਦੇ ਦੀ ਵੀ ਮੈਂ ਕੰਮ ਕਰਨਾ, ਖਾਣਾ ਬਣਾਉਣਾ, ਬੱਚਿਆਂ ਨੂੰ ਖਵਾਉਣਾ, ਇਹਨਾਂ ਦੀ ਫਿਕਰ ਕਰੋ। ਆਪਦੀ ਜ਼ਿੰਦਗੀ ਦੀ ਫਿਕਰ ਉਸ ਡਾਢੇ ਤੇ ਛੱਡ ਦਿਓ, ਕਿਉਂਕਿ ਉਹ ਡਾਢੇ ਨੇ ਤੁਹਾਨੂੰ ਜੱਗ ਤੇ ਭੇਜਿਆ, ਉਹਨੇ ਤੁਹਾਨੂੰ ਲੈ ਕੇ ਜਾਣਾ, ਤੁਹਾਡੇ ਹੱਥ ਕੁਝ ਨਹੀਂ ਹੈਗਾ। ਸੋ ਮਸਤ ਰਹੋ, ਐਸ਼ ਕਰੋ, ਕਦੇ ਵੀ ਟੈਨਸ਼ਨ ਨਾ ਲਓ ਕਿਸੇ ਗੱਲ ਦੀ। ਜੋ ਹੋਣਾ ਵੀਰੇ ਹੋ ਕੇ ਰਹਿਣਾ। ਮੈਂ ਟੈਨਸ਼ਨਾਂ ਕਰ ਕਰ ਰੋਗ ਲਾਏ ਸੀ ਤੇ ਹੁਣ ਆਪਾਂ ਰੋਗ ਭਜਾ ਰਹੇ ਹਾਂ ਇਹ ਸੋਚ ਕੇ ਵੀ ਜੋ ਹੋਣਾ ਹੋ ਜਾਣ ਦੇ, ਫੇਰ ਕਿੱਡੀ ਕੁ ਗੱਲ ਹੈ। ਕੱਲ ਦੇ ਚੱਕਰ 'ਚ ਅੱਜ ਦੇ ਟਾਈਮ ਨੂੰ ਕਿਉਂ ਖਰਾਬ ਕਰੀਏ? ਸੋ ਵੀਡੀਓ ਲੰਬੀ ਹੋ ਚੱਲੀ ਹੈ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਹੱਸ ਕੇ ਰਹੋ, ਸਾਰੀਆਂ ਟੈਨਸ਼ਨਾਂ ਰੱਬ ਤੇ ਛੱਡ ਦਿਓ, ਆਪੇ ਸਭ ਕੁਝ ਹੋ ਜਾਊਗਾ। ਸਭ ਕੁਝ ਪਰਮਾਤਮਾ ਦੇ ਹੱਥ ਹੈ, ਤੁਹਾਡੇ ਹੱਥ 'ਚ ਕੁਝ ਨਹੀਂ। ਇਸ ਕਰਕੇ ਟੈਨਸ਼ਨ ਨਹੀਂ ਲੈਣੀ, ਹੱਸੋ, ਖੇਡੋ, ਜ਼ਿੰਦਗੀ ਜਿਊ। ਸਤਿ ਸ਼੍ਰੀ ਅਕਾਲ ਜੀ।